ਲਹਿਰ ਇੰਡੀਆ ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਸਿੰਘ। ਦੋਸਤੋ, ਗੱਲ ਕਰੀਏ ਲੁਧਿਆਣਾ ਦੇ ਗਿਆਸਪੁਰ ਪਾਰਕ ਦੀ ਤੇ ਇੱਥੇ ਲੋਕਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈਗੀ। ਲੋਕ ਫਾਟਕ ਲੱਗਣ ਦੇ ਬਾਵਜੂਦ ਵੀ ਇੱਥੇ ਫਾਟਕ ਦੇ ਨੀਚੋਂ ਲੰਘਦੇ ਰਹਿੰਦੇ ਨੇ ਔਰ ਇਹਨਾਂ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਹੈਗੀ। ਤਸਵੀਰਾਂ ਵੀ ਦਿਖਾਉਂਦੇ ਆ ਕਿ ਲੋਕ ਇੱਥੋਂ ਫਾਟਕ ਦੇ ਨੀਚੋਂ ਲੰਘਦੇ ਆ ਕਿ ਬਿਲਕੁਲ ਵੇਟ ਨਹੀਂ ਕਰਦੇ, ਇਹਦੇ ਫਾਟਕ ਵਾਲੇ ਫਾਟਕ ਲਗਾਉਂਦੇ ਆ, ਉਸ ਦੇ ਬਾਵਜੂਦ ਵੀ ਇਹ ਲ- ਲੰਘਦੇ ਰਹਿੰਦੇ ਆ। ਇੱਥੇ ਜੋ ਕਿ ਰੇਲਵੇ ਦੇ ਇੱਥੇ ਅਧਿਕਾਰੀ ਨੇ ਫਾਟਕ ਲਾਉਂਦੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਨੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਨਹੀਂ ਕੀਤੀ, ਜਾਂ ਇਹਨਾਂ ਨੂੰ ਕਦੇ ਅਵੇਅਰ ਕੀਤਾ ਜਾਂ ਨਹੀਂ ਕੀਤਾ। ਉਹ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਮ ਆ ਤੁਹਾਡਾ?
राहुल।
ਅੱਛਾ ਭਾਜੀ, ਤੁਸੀਂ ਜਿੱਦਾਂ ਲੋਕ ਇੱਥੇ ਫਾਟਕ ਲੱਗੇ ਹੁੰਦੇ ਆ, ਉਸ ਦੇ ਬਾਵਜੂਦ ਵੀ ਲੋਕ ਥੱਲੋਂ ਲੰਘਦੇ ਰਹਿੰਦੇ ਆ, ਇਹਨਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈਗੀ, ਕੀ ਕਹਿਣਾ ਚਾਹੋਗੇ ਤੁਸੀਂ?
अब इसके लिए हम लोग क्या कर सकते हैं?
ਹਾਂਜੀ, ਨਹੀਂ ਤੁਸੀਂ ਇਹਨਾਂ ਨੂੰ ਕਦੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ?
समझाने की कोशिश करते हैं, लोग मानते थोड़ी ना हैं।
ਅੱਛਾ ਭਾਜੀ, ਕਿੰਨੇ ਕੁ ਲੋਕ ਇੱਦਾਂ ਹੀ ਲੰਘਦੇ ਆ? ਫਾਟਕ ਲੱਗੇ ਅਸੀਂ ਹੁਣ ਵੀ ਦੇਖ ਰਹੇ ਸੀ, ਕਿੰਨੇ ਲੋਕ ਭਾਈ ਲੰਘਦੇ ਆ ਸਾਈਕਲ, ਸਕੂਟਰ, ਮੋਟਰਸਾਈਕਲ?
बहुत सारे लोग, बहुत।
ਤੇ ਤੁਸੀਂ ਕਿ ਇਹਨਾਂ ਨੂੰ ਅਵੇਅਰ ਕੀਤਾ ਭਾਜੀ, ਕਿਹਾ ਕਦੇ ਇਹਨਾਂ ਨੂੰ?
हाँ, अवेयर करने से भी लोग नहीं मानते।
ਅੱਛਾ, ਇਹਦਾ ਮਤਲਬ ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ।
नहीं, परवाह नहीं है।
ਅੱਛਾ ਭਾਜੀ, ਇੱਥੇ ਅਸੀਂ ਸੁਣਨ ਚ ਆਇਆ ਇੱਥੇ ਪਹਿਲਾਂ ਵੀ ਕਈ ਵਾਰ ਹਾਦਸੇ ਵੀ ਹੋ ਚੁੱਕੇ ਨੇ, ਕਈ ਵਾਰ ਇੱਥੇ ਟ੍ਰੇਨ ਆਉਂਦੀ ਹੈ, ਕਈ ਵਾਰ ਇੱਥੇ ਕਹਿੰਦੇ ਆ ਕਿ ਮੌਤਾਂ ਵੀ ਹੋ ਚੁੱਕੀਆਂ ਨੇ ਆਉਣ ਦੇ ਬਾਵਜੂਦ, ਉਸ ਦੇ ਬਾਵਜੂਦ ਵੀ ਲੋਕ ਨਹੀਂ ਸੰਭਲਦੇ।
बहुत बहुत नहीं।
ਤੇ ਕੀ ਮੈਸੇਜ ਦਓਗੇ ਤੁਸੀਂ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਇੱਕ ਵਾਰ?
क्या?
ਕੀ ਕਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
लोगों को क्या कहना चाहिए? लोगों को यही कहेंगे कि अपनी सेफ्टी अपने हाथ में रखें, ऐसे फाटक बंद होने के बाद गेट क्रॉस ना करें। नियम तो ये है कि जैसे फाटक गिरना स्टार्ट होता है, यहाँ पे सिग्नल में रेड बत्ती दिखने लगती है, उसके बाद क्रॉस ना किया जाए।
ਠੀਕ।
लेकिन हाँ, उसके बावजूद भी लोग क्रॉस क्रॉस करते हैं।
ਅੱਛਾ, ਰੈੱਡ ਬੱਤੀ ਦੇ ਬਾਵਜੂਦ ਵੀ ਇਹ ਕ੍ਰੋਸ ਕਰ ਦਿੰਦੇ ਆ। ਠੀਕ ਹੈ ਸਰ। ਭਾਜੀ, ਕੀ ਨਾਮ ਆ ਆਪਣਾ?
संदीप भाई।
ਭਾਜੀ, ਇਹ ਦੇਖੋ ਇੱਥੇ ਭਾਜੀ ਹਾਲਾਤ ਇਦਾਂ ਦੇ ਨੇ ਕਿ ਇੱਥੇ ਕਈ ਵਾਰ ਸੁਣਨ ਦੇ ਵਿੱਚ ਆਇਆ ਕਿ ਇੱਥੇ ਮੌਤਾਂ ਵੀ ਹੋਈਆਂ ਨੇ, ਲੋਕ ਨਹੀਂ ਮੰਨਦੇ ਹੈਗੇ, ਕੀ ਕਹਿਣਾ ਚਾਹੋਗੇ ਤੁਸੀਂ?
भैया ये भाई अपने आप समझो, ये तो देखने का पता है, ये समझना तो खुद ही पड़ेगा।
ਅੱਛਾ। ਹਾਂਜੀ ਭਾਜੀ, ਅਸੀਂ ਥੋੜ੍ਹੀ ਦੇਰ ਪਹਿਲਾਂ ਵੀ ਦੇਖਿਆ ਫਾਟਕ ਬੰਦ ਸੀਗੇ, ਲੋਕ ਨਾ ਸਾਈਕਲ ਚੱਕ ਕੇ, ਮੋਟਰਸਾਈਕਲ ਲਾ ਕੇ, ਮਤਲਬ ਜਿੱਦੋ ਜਹਿਦ ਵਾਲਾ ਕੰਮ ਆ ਕਿ ਸਕੂਟਰ ਮੋਟਰਸਾਈਕਲ ਨੂੰ ਖਰੋਚ ਹੋਵੇ, ਕੁਛ ਹੋਵੇ, ਟੁੱਟ ਜਾਏ ਕੋਈ ਚੀਜ਼, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਉੱਧਰੋਂ ਭਾਵੇਂ ਟ੍ਰੇਨ ਆ ਜਾਵੇ।
उनको उनको कुछ परवाह नहीं है, अपना काम खुद देखो।
ਹਾਂਜੀ।
उन्होंने सेफ्टी भी बरतनी है, गेटमैन भी बोलता उनको, फिर भी बार बार जाते हैं।
ਤੁਹਾਡੇ ਵੱਲੋਂ ਇੱਥੇ ਡਿਊਟੀ ਬਹੁਤ ਵਧੀਆ ਢੰਗ ਦੇ ਨਾਲ ਨਿਭਾਈ ਜਾ ਰਹੀ ਹੈ, ਅਸੀਂ ਦੇਖਦੇ ਤੁਹਾਡੀ ਡਿਊਟੀ ਬਹੁਤ ਵਧੀਆ ਢੰਗ ਨਾਲ ਨਿਭਾ ਰਹੀ ਹੈ, ਉਸ ਦੇ ਬਾਵਜੂਦ ਵੀ ਇਹ ਲੋਕ ਨਹੀਂ ਮੰਨਦੇ ਹੈਗੇ।
मैं नहीं मानते।
ਤੁਸੀਂ ਭਾਜੀ ਕਿਹਾ ਕਦੇ ਇਹਨਾਂ ਨੂੰ?
भी बोलते हैं मत जाओ मत जाओ, फिर भी जाते हैं, फिर भी नहीं है।
ਅੱਛਾ ਜੀ। ਅੱਛਾ, ਆਪਣੀ ਜਾਨ ਦੀ ਪਰਵਾਹ ਨਹੀਂ ਹੈਗੀ। ਰੈੱਡ ਸਿਗਨਲ ਵੀ ਹੁੰਦਾ ਕਿ ਉਸ ਤੋਂ ਬਾਅਦ ਅਸੀਂ ਫਾਟਕ ਬੰਦ ਕਰ ਦਿੰਦੇ ਹਾਂ, ਪਰ ਉਸ ਦੇ ਬਾਵਜੂਦ ਵੀ ਲੋਕ ਸਕੂਟਰ, ਮੋਟਰ ਅ, ਸਾਈਕਲ ਆਪਣਾ ਜਿੱਦੋ ਜਹਿਦ ਫਾਟਕਾਂ ਦੇ ਨੀਚੋਂ ਕੱਢਣ ਦੀ ਕੋਸ਼ਿਸ਼ ਕਰਦੇ, ਜਿਸ ਨਾਲ ਕਿਸੇ ਟਾਈਮ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਔਰ ਇੱਥੇ ਕਈ ਹਾਦਸੇ ਹੋ ਵੀ ਚੁੱਕੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਵੀ ਦਿਖਾਈਆਂ ਜਾਣ। ਇੱਧਰ ਸ਼ੋਟ ਲਾ ਦਿਓ।
ਆਹ ਦੇਖੋ ਜੀ, ਫਾਟਕ ਲੱਗਣ ਦੇ ਬਾਵਜੂਦ ਬਾਵਜੂਦ ਆਹ ਦੇਖੋ ਕਿ ਦੋ ਮਿੰਟ ਵੇਟ ਨਹੀਂ ਕਰ ਰਹੇ, ਫਿਰ ਵੀ ਲੋਕ ਦੇਖੋ ਜੀ ਆਪਣਾ ਕਨਵੈਂਸ ਕੱਢਣ ਦੀ ਗੱਲ ਕਰਦੇ ਆ। ਦੇਖੋ ਉਹਨਾਂ ਨੇ ਫਾਟਕ ਲਗਾ, ਆਹ ਦੇਖੋ ਲਗਾ ਤੇ, ਉਸ ਦੇ ਬਾਵਜੂਦ ਵੀ ਆਹ ਦੇਖੋ ਜੀ ਕੁਝ ਲੋਕ ਪੈਦਲ ਵੀ ਆ ਰਹੇ, ਇਹਨਾਂ ਨੂੰ ਇਹ ਨਹੀਂ ਪਤਾ ਟ੍ਰੇਨ ਕਿਸੇ ਟਾਈਮ ਵੀ ਆ ਸਕਦੀ ਹੈ। ਬੱਤੀ ਰੈੱਡ ਹੋਈ ਹੈ, ਫਾਟਕ ਬੰਦ ਨੇ, ਆਹ ਦੇਖੋ ਲੰਘ ਰਹੇ ਨੇ ਜੀ। ਸੋ ਇਹਨਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈਗੀ, ਬੇਖੌਫ ਹੋ ਕੇ ਇਹ ਇੱਥੋਂ ਨਿਕਲ ਰਹੇ ਨੇ। ਆਹ ਦੇਖੋ ਜੀ, ਕੁਝ ਲੋਕ ਇੱਥੋਂ ਸਾਈਕਲ, ਆਹ ਦੇਖੋ ਸਾਈਕਲ ਲੈ ਕੇ ਨਿਕਲ ਗਿਆ ਜੀ। ਕੋਈ ਇਹਨਾਂ ਨੂੰ ਜਾਨ ਦੀ ਪਰਵਾਹ ਨਹੀਂ ਹੈਗੀ ਜੀ। ਪੰਜ ਮਿੰਟ ਰੁਕਣਾ ਨਹੀਂ ਹੈਗਾ ਜੀ ਇਹਨਾਂ ਲੋਕਾਂ ਨੇ ਔਰ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਦੇਣੀ ਆ। ਆਹ ਦੇਖੋ ਜੀ, ਆਹ ਦੇਖੋ ਜਵਾਕ ਨਾਲ ਆ, ਆਹ ਦੇਖੋ ਆਹ ਵੀ ਸਾਈਕਲ ਕ੍ਰਾਸ ਕਰ ਰਹੇ ਦੇਖੋ। ਆਹ ਦੇਖੋ ਜੀ ਸਾਈਕਲ ਵਾਲੇ ਫਿਰ ਇਹ ਬਿਲਕੁਲ ਨਹੀਂ ਹਟਦੇ ਜੀ, ਔਰ ਇਹੀ ਲੋਕ ਫਿਰ ਹਾਦਸੇ ਦਾ ਸ਼ਿਕਾਰ ਹੁੰਦੇ ਆ ਜੀ ਬਾਅਦ ਦੇ ਵਿੱਚ। ਮੋਟਰਸਾਈਕਲ ਵਾਲੇ ਵੀ ਕ੍ਰਾਸ ਕਰ ਰਹੇ ਨੇ। ਆਹ ਦੇਖੋ, ਆਹ ਦੇਖੋ ਜਿੱਦੋ ਜਹਿਦ ਕਰ ਰਹੇ ਹੋ। ਦੇਖੋ ਫਾਟਕ ਦੇ ਨੀਚੋਂ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ। ਦੇਖੋ ਇਹਨਾਂ ਨੂੰ ਲੋਕਾਂ ਨੂੰ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਹੈਗੀ। ਆਹ ਦੇਖੋ ਜੀ, ਬੇਖੌਫ ਹੋ ਕੇ ਇਹ ਨਿਕਲਦੇ ਆ ਔਰ ਇਹਨਾਂ ਨੂੰ ਕੋਈ ਜਾਨ ਦੀ ਪਰਵਾਹ ਨਹੀਂ ਹੈਗੀ। ਆਹ ਦੇਖੋ ਜੀ, ਫਾਟਕ ਉੱਧਰੋਂ ਵੀ ਕ੍ਰਾਸ ਕੀਤੇ ਆ ਤੇ ਇੱਧਰੋਂ ਵੀ ਆ ਰਿਹਾ। ਪੰਜ ਮਿੰਟ ਇਹਨਾਂ ਨੇ ਰੁਕਣਾ ਨਹੀਂ ਹੈਗਾ ਔਰ ਪੰਜ ਮਿੰਟ ਰੁਕਣ ਨਾਲ ਕੋਈ ਫਰਕ ਵੀ ਨਹੀਂ ਪੈਂਦਾ ਹੈਗਾ ਇਸ ਚੀਜ਼ ਦਾ, ਠੀਕ ਹੈ ਜੀ। ਪਰ ਆਪਣੀ ਜਾਨ ਤੋਂ ਵੱਧ ਕੇ ਥੋੜ੍ਹੀ ਹੈ ਜੀ। ਸੋ ਅਸੀਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗੇ ਇਹਨਾਂ ਨਾਲ ਵੀ ਕੀ ਕਹਿਣਾ ਚਾਹੁੰਦੇ ਨੇ ਇੱਥੇ। ਭਾਜੀ, ਫਾਟਕ ਤੁਸੀਂ ਲੰਘ ਰਹੇ ਹੋ, ਜਾਨ ਦੀ ਬਿਲਕੁਲ ਪਰਵਾਹ ਨਹੀਂ, ਪੰਜ ਮਿੰਟ ਵੇਟ ਕਰ ਸਕਦੇ ਹੋ। ਦੇਖੋ ਟ੍ਰੇਨ ਆ ਗਈ ਹੈ। ਕੋਈ ਵੀ ਹਾਦਸਾ ਕਿਸੇ ਟਾਈਮ ਹੋ ਸਕਦਾ ਔਰ ਇੱਥੇ ਹਾਦਸੇ ਹੋ ਵੀ ਚੁੱਕੇ ਨੇ। ਕੀ ਕਹਿਣਾ ਚਾਹੋਗੇ? ਔਰ ਆਪਣੀ ਡਿਊਟੀ ਬਹੁਤ ਵਧੀਆ ਢੰਗ ਨਾਲ ਨਿਭਾ ਰਹੇ, ਅਵੇਅਰ ਵੀ ਕਰਦੇ ਨੇ, ਕੀ ਕਹੋਗੇ?
ਸਰ, ਇਹਦੇ 'ਚ ਤਾਂ ਆਪਾਂ ਕੁਛ ਨਹੀਂ ਕਰ ਸਕਦੇ।
ਪਰ ਸਰ ਅੱਗੇ ਤੋਂ ਤੁਸੀਂ ਧਿਆਨ ਰੱਖਣਾ, ਵੇਟ ਆਪਣੀ ਜਾਨ ਤੋਂ ਕੀਮਤੀ ਕੁਛ ਨਹੀਂ, ਪੰਜ ਮਿੰਟ ਵੇਟ ਕਰੋ, ਕੋਈ ਐਸੀ ਗੱਲ ਨਹੀਂ ਹੈ, ਠੀਕ ਹੈ ਜੀ। ਹਾਂਜੀ, ਫਾਟਕ ਦੇ ਨੀਚੋਂ ਲੰਘ ਰਹੇ ਹੋ, ਕੀ ਕਹਿਣਾ ਚਾਹੋਗੇ? ਜੇ ਹੁਣ ਟ੍ਰੇਨ ਆ ਜਾਏ ਕੋਈ ਹਾਦਸਾ ਹੋ ਸਕਦਾ।
सर, बच्चे का तब सर, बच्चे का तबीयत खराब है, इमरजेंसी में, इस करके मैं जा रहा
ਉਹ ਬੱਚੇ ਦੀ ਤਬੀਅਤ ਖਰਾਬ ਆ ਭਾਜੀ, ਤੁਹਾਡੀ ਆਪਣੀ ਜਾਨ ਵੀ ਕੀਮਤੀ ਹੈਗੀ ਕਿ ਨਹੀਂ? ਬੱਚੇ ਦੀ ਤਬੀਅਤ ਖਰਾਬ ਆ, ਧਿਆਨ ਰੱਖੋ ਇੱਥੇ ਦਾ, ਤੇ ਬਹੁਤ ਹਾਦਸੇ ਹੋ ਚੁੱਕੇ ਨੇ ਅੱਗੇ, ਠੀਕ ਹੈ ਨਾ?
thank you, thank you sir.
ਹਾਂ, ਆਹ ਗਲਤੀ ਨਹੀਂ ਕਰਨੀ ਦੁਬਾਰਾ। ਤੋ ਇੱਥੇ ਅਸੀਂ ਗੱਲਬਾਤ ਕੀਤੀ ਆ ਲੋਕਾਂ ਦੇ ਨਾਲ, ਉਹਨਾਂ ਨੇ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਸੌਰੀ ਫੀਲ ਕਰਦੇ, ਪਰ ਅਸੀਂ ਉਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਵੀ ਕਰੋ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਗਿਆਸਪੁਰੇ ਫਾਟਕ ਦੀਆਂ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਲਹਿਰ ਇੰਡੀਆ ਨਿਊਜ਼ ਦੇ ਉੱਪਰ। ਤੋ ਇੱਥੇ ਹੋਰ ਵੀ ਲੋਕ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿੱਦੋ ਜਹਿਦ ਇੱਥੇ ਹੁੰਦੀ ਆ ਫਾਟਕਾਂ ਦੇ ਉੱਪਰ, ਲੋਕ ਨਹੀਂ ਮੰਨਦੇ। ਅਧਿਕਾਰੀ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਨੂੰ ਬਥੇਰਾ ਅਵੇਅਰ ਕਰਦੇ ਹਾਂ, ਅਲਰਟ ਕਰਦੇ ਹਾਂ, ਇਸ ਦੇ ਬਾਵਜੂਦ ਵੀ ਇਹ ਫਾਟਕ ਦੇ ਨੀਚੋਂ ਨਿਕਲਦੇ ਆ। ਅਸੀਂ ਕੀ ਕਹਿ ਸਕਦੇ ਹਾਂ? ਰੈੱਡ ਬੱਤੀ ਦਾ ਸਿਗਨਲ ਵੀ ਹੁੰਦਾ ਵਾ, ਉਸ ਦੇ ਬਾਵਜੂਦ ਵੀ ਅਸੀਂ ਲੋਕ ਸਾਡੀ ਨਹੀਂ ਮੰਨਦੇ ਆ ਤੇ ਸਕੂਟਰ ਮੋਟਰਸਾਈਕਲ ਆਪਣੇ ਜਿੱਦੋ ਜਹਿਦ ਕਰਕੇ ਕੱਢਦੇ ਆ। ਤੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਗਿਆਸਪੁਰੇ ਫਾਟਕ ਤੇ ਇਸ ਟਾਈਮ।
ਉੱਥੇ ਆਹ ਦੇਖੋ ਜੀ, ਇਹਦੇ ਸਾਈਕਲ ਵਾਲੇ ਵੀ ਕਾਹਲੇ ਨੇ ਜੀ। ਆਹ ਦੇਖੋ, ਦੋ ਮਿੰਟ ਇਹਨਾਂ ਨੇ ਖੜਨਾ ਨਹੀਂ ਹੈਗਾ ਜੀ, ਔਰ ਕੱਲ੍ਹ ਨੂੰ ਇਹ ਹਾਦਸੇ ਦਾ ਸ਼ਿਕਾਰ ਹੁੰਦੇ ਆ, ਪਰ ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਆ ਜੀ ਇਹੋ ਜਿਹੇ ਲੋਕ। ਔਰ ਇੱਥੇ ਦਸ ਮਿੰਟ ਇਹਨਾਂ ਨੇ ਰੁਕਣਾ ਨਹੀਂ ਹੈਗਾ। ਸੋ ਫਿਲਹਾਲ ਦੋਸਤੋ, ਇਹ ਸੀ ਸਾਡੀ ਅੱਜ ਦੀ ਖਬਰ। ਬਾਕੀ ਖਬਰਾਂ ਦੇ ਲਈ ਦੇਖਦੇ ਰਹੋ ਤੁਸੀਂ ਲਹਿਰ ਇੰਡੀਆ ਨਿਊਜ਼। ਕੈਮਰਾਮੈਨ ਗੁਰਪਾਲ ਸਿੰਘ ਦੇ ਨਾਲ ਮੈਂ ਸੰਜੀਵ ਕੁਮਾਰ, ਲਹਿਰ ਇੰਡੀਆ ਨਿਊਜ਼, ਲੁਧਿਆਣਾ।